20 ਤਰੀਕ 6ਵੇਂ ਮਹੀਨੇ ਦੀ ਆਇਆ ਮੌੜ ਮੰਡੀ ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਦੇ। ਤੇ ਨਾਲ ਇੱਕ ਹੋਰ ਮੱਝ ਜ਼ਬਰਦਸਤ ਖੜੀ ਸੀ, ਮੈਂ ਕਿਹਾ ਚੱਲ ਇਹਦੀ ਵੀ ਵੀਡੀਓ ਬਣਾ ਕੇ ਤੇ ਤੁਹਾਨੂੰ ਰੇਟ ਦੀ ਜਾਣਕਾਰੀ ਦੇਵਾਂਗੇ। ਇਹ ਉਦੋਂ ਵੀ ਮੱਝ ਜ਼ਬਰਦਸਤ ਹੈ, ਕੱਦ ਕਾਠ ਦੀ ਫੁੱਲ, 6 ਫੁੱਟ ਵਾਂਗੂ ਕੱਦ ਹੋਊਗਾ ਤੇ ਫਲੀਆਂ ਵਰਗੇ ਥਣ, ਚਾਰਾ ਥਣ ਤੇ ਚਾਰੇ ਗੈਪ ਵਾਲੇ ਨੇ ਇਹਦੇ। ਤੇ ਆਰਡਰ ਉਡਰ ਦੇਖੋ ਕਰਮ ਵਾਲੀ ਦਾ ਲੱਗਿਆ ਹੋਇਆ ਬਹੁਤ ਸਿਰੇ ਦਾ। ਤੇ ਆ ਲਓ ਜੀ, ਜਿਹੜੇ ਹਿਸਾਬ ਨਾਲ ਮੱਝ ਦਾ ਸਰੀਰ ਹੈ ਤੇ ਉਸ ਹਿਸਾਬ ਨਾਲ ਹਵਾਨਾ ਬਣਿਆ ਹੋਇਆ ਥੱਲੇ। ਤੇ ਇਹਦੀ ਵੀ ਡਿਟੇਲ ਪੁੱਛਾਂਗੇ। ਫੇਸ ਕੁਆਲਿਟੀ ਕਰੋ ਇੱਕ ਵਾਰੀ ਮੱਝ ਦੀ ਚੈੱਕ, ਪੁੱਛਾਂਗੇ ਵੀ ਕਿਹੜੇ ਪਿੰਡੋਂ ਹੈ ਤੇ ਕਿੰਨੇ ਕੁ ਦੁੱਧ ਦੀ ਮਾਲਕ ਹੈ। ਤੇ ਆ ਲਓ ਜੀ, ਕੀ ਬਾਤ ਹੈ। ਆ ਲਓ ਜੀ, ਤੇ ਪੁੱਛਦੇ ਹਾਂ ਕੀ ਬੱਚਾ ਤੇ ਕਿੰਨਾ ਦੁੱਧ ਤੇ ਕੀ ਰੰਗ ਮੰਗਣਗੇ।
ਚਾਰੋਂ ਥਣ ਇੱਕੋ ਜਿਹੇ,
ਚਾਰੇ ਥਣ ਚਾਰੇ ਗਏ ਵਾਲੇ ਵਾਲੇ ਦਿਖਾ ਦਈਏ ਇੱਕ ਵਾਰੀ।
ਪਾਵਿਆਂ ਵਰਗੇ ਥਣ,
ਤੇ ਫਲੀਆਂ ਵਰਗੇ ਥਣ ਨੇ, ਚਾਰੇ ਥਣ ਤੇ ਚਾਰੇ ਇੱਕੋ ਜਿਹੇ, ਤੇ ਨਾੜਾਂ ਨੂੜਾਂ ਵੀ ਦੁੱਧ ਵਾਲੀਆਂ ਬਣੀਆਂ ਹੋਈਆਂ।
ਨਾੜਾਂ ਨੂੜਾਂ ਵੀ ਬਹੁਤ ਆ ਕਰਮ।
ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਮਸੀਤਾ ਪਿੰਡ ਹੈ ਜੀ, ਜ਼ਿਲ੍ਹਾ ਮੋਗਾ।
ਮੋਗੇ ਚ ਪੈਂਦਾ ਮਸੀਤਾ ਪਿੰਡ।
ਹਾਂਜੀ,
ਅੱਛਾ, ਤੇ ਕਿੰਨਵੇਂ ਸੂਏ ਚ ਆ ਪਹਿਲਾਂ ਤਾਂ ਸੂ?
ਇਹ ਤੀਜੇ ਸੂਏ ਮੱਝ ਆ ਜੀ, ਮਗਰ ਕੱਟਾ ਜੀ, ਤੇ ਅੱਜ 12 ਦਿਨਾਂ ਦੀ ਸੂਈ ਆ ਤੇ 15 ਕਿਲੋ ਤਿਆਰ ਹੈ ਇਸ ਵੇਲੇ, ਤਿਆਰ ਆ।
ਤੇ ਮਗਰ ਕੱਟਾ ਇਹਦੇ? 12 ਦਿਨਾਂ ਦੀ ਸੂਈ ਹੈ, 15 ਕਿਲੋ ਇਸ ਵੇਲੇ ਦੁੱਧ ਤਿਆਰ ਹੈ, 20 ਕਿਲੋ ਕੱਢੂਗੀ।
20 ਕਿਲੋ ਆਰਾਮ ਨਾਲ ਕਰ ਜੂ। ਹਾਂ,
ਤੇ ਪਿਛਲੇ ਸਾਲ ਦਾ ਕੀ ਰਿਕਾਰਡ ਹੈ ਇਹਦਾ ਦੁੱਧ ਦਾ?
18 ਕਿਲੋ ਚਵਾਇਆ ਪਿਛਲੇ।
18 ਕਿਲੋ ਚਵਾਇਆ, ਲਿਆ ਕੇ ਵੇਚ ਲਿਆ।
ਹਾਂ, ਆਪਾਂ ਲਿਆ ਕੇ ਵੇਚਦੇ ਆ। ਹਾਂਜੀ, ਹਾਂ,
ਅੱਛਾ, ਤੇ ਹੁਣ ਇਹ ਕਿੰਨੇ ਦੀ ਸੇਲ ਕਰੇਗਾ?
2.5 ਲੱਖ ਰੁਪਈਆ ਮੁੱਲ ਕਰਦੇ,
2.5 ਲੱਖ ਤਾਂ ਮੁੱਲ ਕਰਦੇ ਆ, ਤੇ ਐਂ ਜਮਾਂ ਜੇਬ 'ਚ ਪਾ ਕੇ ਬਟਨ ਲਾਉਣ ਵਾਲੀ ਗੱਲ ਕਰ।
ਮਾਨ ਤਾਨ ਕਰ ਦਾਂਗੇ ਪੂਰਾ ਜੀ। 30 ਦੀ ਦੇ ਦਾਂਗੇ, 30 ਦੀ ਜੇ।
ਹੈਂ, 1 2
ਹਾਂ, 2.30 ਦੀ।
2 30।
2 30 ਦੀ। ਠੀਕ ਹੈ।
ਮੋਬਾਈਲ ਨੰਬਰ ਬੋਲ ਦੇ ਬਾਈ।
Mobile number?
9256451200,
1।
ਇੱਕ ਵਾਰੀ ਹੋਰ ਬੋਲ।
9256451203।
ਮਾਨਤਾਨ ਹੋ ਜੂ ਵਿੱਚੋਂ ਖੁੱਲਾ।
ਮਾਨ ਤਾਨ ਕਰ ਦਾਂਗੇ ਜੇ ਇੰਟਰਸਟਡ ਬੰਦਾ ਹੋਇਆ, ਮਾਨ ਤਾਨ ਕਰ ਦਿਆਂਗੇ।
ਤੇ ਚਵਾਈ ਚਬੂਈ ਦੀ ਚੰਗੀ ਹੈ ਪੂਰੀ?
ਠੀਕ ਹੈ।
ਚਵਾਈ ਚਬੂਈ ਦੀ ਚੰਗੀ ਹੈ, ਪੋਲੀ ਹੈ?
ਚਵਾ ਬਹੁਤ ਰੂ ਵਰਗਾ ਪੋਲਾ।
ਬੰਦਾ ਬੁੜੀ ਜਿਹੜਾ ਮਰਜ਼ੀ ਦੇ।
ਤੇ ਨਾਂ ਕੀ ਆਪਣਾ?
ਡਾਕਟਰ ਸੋਨੂ ਮਸੀਤਾ।
ਅੱਛਾ, ਡਾਕਟਰ ਸੋਨੂ। ਲੈ ਭਾਈ
ਵਪਾਰ ਦਾ ਕੰਮ ਆ ਬਾਈ।
ਹਾਂਜੀ, ਵਪਾਰ ਦਾ।
ਇੱਕ ਵਾਰੀ ਝੋਟੀ ਫੇਰ ਦਿਖਾ ਦਿਆਂ ਮੱਝ। ਆ ਲਓ ਜੀ, ਆ ਲਓ ਜੀ। ਬੰਦਿਆਂ ਦਾ ਵਪਾਰ ਦਾ ਕੰਮ ਹੈ ਇਹਨਾਂ ਦਾ, ਤੇ ਡੰਗਰ ਰੱਖਦੇ ਆ ਇਹ ਜਿਹੇ। ਡੰਗਰ ਹੋਰ ਵੀ ਰੱਖਦੇ ਹੋ ਘਰੇ ਭਲਾ?
ਹਾਂਜੀ ਹਾਂਜੀ, ਆਪਣੇ ਕੋਲ 4-5 ਅਵੇਲੇਬਲ ਹੀ ਰਹਿੰਦੇ ਆ ਜੀ ਵਿੱਚ।
ਅੱਛਾ, ਜਦੋਂ ਵੀ ਬੰਦਾ ਆਵੇ ਕੋਈ ਇੱਕ ਡੰਗ ਚ ਹੋਵੇ, ਦੋ ਡੰਗ ਚ ਹੋਵੇ, ਤਸੱਲੀ ਨਾਲ ਰਹਿਣ ਦਾ ਵੀ ਪ੍ਰਬੰਧ ਹੈ।
ਹਾਂ, ਚੰਗੀਆਂ ਜਦੋਂ ਚਾਰ ਡੰਗ ਚੋਵੇ, ਰਹਿਣ ਦਾ ਵੀ ਪ੍ਰਬੰਧ ਹੈਗਾ, ਖਾਣ ਪੀਣ ਦਾ, ਰੋਟੀ ਪਾਣੀ ਦਾ।
ਜੇ ਦੂਰੋਂ ਨੇੜੋਂ ਟਰਾਂਸਪੋਰਟ ਦਾ ਵੀ ਕਰ ਦੋਗੇ।
ਹਾਂਜੀ ਹਾਂਜੀ।
ਠੀਕ ਹੈ। ਲੈ ਬਾਈ ਸੰਪਰਕ ਕਰ ਲਿਓ। ਇੱਕ ਹੋਰ ਟੌਪ ਦਾ ਨਗੀਨਾ ਮੰਡੀ ਚੋਂ ਜ਼ਬਰਦਸਤ ਮੱਝ ਹੈ। ਤੋਰਾ ਤਾਰਾ ਕਰਾਉਂਦੇ ਹਾਂ ਇੱਕ ਵਾਰੀ ਚੈੱਕ, ਤੇ ਫਿਰ ਤੁਹਾਨੂੰ ਦੱਸਾਂਗੇ ਵੀ ਇਹ ਕਿੰਨੇ ਕੁ ਭਾਅ ਦੀ ਹੈ ਤੇ ਕਿੰਨੇ ਦੁੱਧ ਦੀ ਮਾਲਕ ਹੈ ਤੇ ਕਿੰਨੇ ਕੁ ਸੂਏ ਤੇ ਮਗਰ ਇਹਦੇ ਬੱਚਾ ਕੀ ਹੈ। ਤੇ ਬਿਲਕੁਲ ਬਲੈਕ ਪਿੰਡੇ ਦੀ ਹੈ। ਤੇ ਦੇਖੋ ਜੀ, ਤੇ ਆਰਡਰ ਫੇਸ ਕੁਆਲਿਟੀ ਕਰੋ ਚੈੱਕ ਇੱਕ ਵਾਰੀ ਮੱਝ ਦੀ। ਤੇ ਬਿਲਕੁਲ ਧੌਣ ਚੱਕ ਕੇ ਤੁਰਦੀ ਹੈ, ਕਰਮ ਵਾਲੀ ਘੋੜੀ ਵਾਲੀ ਤੋਰ ਹੈ। ਦੇਖੋ, ਤੇ ਤੋਰਾ ਤਾਰਾ ਚੈੱਕ ਕਰਨ ਵਾਲਾ ਇੱਕ ਵਾਰੀ ਮੱਝ ਦਾ ਤੇ ਦਿਖਾਉਣਾ ਨੇੜੇ ਹੋ ਕੇ ਵੀ ਇਹ ਆਰਡਰ ਉਡਰ। ਇਹ ਆ ਲਓ, ਆ ਲਓ ਜੀ, ਆਰਡਰ ਕਰੋ ਤੇ ਚੈੱਕ ਇੱਕ ਵਾਰੀ। ਹਾਂ ਬਾਈ, ਹੁਣ ਇਹਦੇ ਬਾਰੇ ਦੇ ਜਾਣਕਾਰੀ ਵੀ ਇਹ ਕਿੰਨਾ ਕੁ ਦੁੱਧ ਦੀ ਮਾਲਕ ਹੈ?
ਇਹ ਜੀ 17 18 ਦੀ ਹੈ। ਬਸ, ਹਾਂਜੀ ਹਾਂਜੀ।
17 18 ਲੀਟਰ। ਅੱਛਾ, ਪਿਛਲੇ ਸੂਏ ਕੀ ਕੱਢਿਆ ਇਹਨੇ ਦੁੱਧ?
ਚਲੋ ਬਸ 15 16 ਲਾ ਲਓ। ਅਸੀਂ ਬਾਹਲਾ ਜੱਟੂ ਹਿਸਾਬ ਆ, ਐਵੇਂ ਉਹ ਨਹੀਂ ਕਰੇ ਨਾ ਬਾਹਲਾ ਕਦੇ ਤੋਲਿਆ ਨਹੀਂ।
15 16 ਕੱਢਿਆ। ਕਿਤੇ ਤੋਲੇ ਨਹੀਂ।
ਕਰਦੀ ਆ ਬਈ ਆਪਣੀ ਘਰ ਦੀ ਮੱਝ ਆ।
ਹੈਂ, ਘਰ ਦੀ ਹੈ ਜੀ, ਘਰ ਦੀ ਮੱਝ ਹੈ ਜੀ।
ਅੱਛਾ, ਪਿੰਡ ਕਿਹੜਾ ਆਪਣਾ?
ਪਿੰਡ ਸੂਰਤੀ ਹੈ ਜੀ।
ਹੈ ਸੂਰਤੀਆ, ਰਤੀਆ ਕੇ ਸੂਰਤੀਆ ਤੇ ਸਰਸੇ ਚ ਪੈਂਦਾ ਸੂਰਤੀਆ।
ਸੂਰਤੀ ਹੈ। ਨਹੀਂ, ਜ਼ਿਲ੍ਹਾ ਸਰਸਾ, ਸਰਦੂਲਗੜ੍ਹ ਕੋਲ।
ਬੱਚਾ ਇਹਦੇ ਮਗਰ ਕੀ, ਉਹ ਕੱਟੀ ਆ?
ਕੱਟੀ ਹੈ ਜੀ, ਬਹੁਤ ਵਧੀਆ ਟੀਕੇ ਦੀ ਹੈ।
ਕੱਟੀ ਆ। ਕੋਈ ਸੀਮਨ ਇਹਦਾ ਸਪੈਸ਼ਲ ਲਵਾਇਆ ਸੀ?
ਸਾਰ ਵਾਲਾ, ਸਾਰ ਵਾਲਾ ਜੀ।
ਸਾਰ ਵਾਲਾ, ਠੀਕ ਹੈ।
ਹਾਂ ਜੀ, ਐਲਡੀਵੀ ਦਾ ਜੀ।
ਤੇ ਸੂਏ ਕਿਵੇਂ ਹੋਊ ਹੁਣ ਇਹ?
ਸੂਈ ਇਹ ਚੌਥਾ ਸੂਈ ਹੈ ਜੀ।
ਚੌਥੇ ਸੂਗੀ?
ਹਾਂ, ਸੂਈ ਹੈ ਜੀ।
ਸੂਈ ਆ ਹੁਣ, ਚੌਥੇ ਸੂਈ ਆ ਜਾਂਦੀ।
ਹਾਂ ਹਾਂ ਜੀ।
ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਤੇ ਠੰਡੀ ਸੀਲ?
ਦਿਨ ਹੋ ਗਏ ਜੀ ਇਹਨੂੰ 8 ਤਰੀਕ ਦੀ ਸੂਈ ਹੈ, 12 13 ਦਿਨ ਹੋ ਗਏ ਬਸ।
ਤੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ ਮੌਕੇ ਤੇ?
12 13 ਦਿਨ ਹੋ ਗਏ।
ਹੁਣ ਹੈਗਾ ਜੀ 15 16 ਕਿਲੋ ਲਾ ਲਓ ਜੀ, ਹੈਗਾ।
ਠੀਕ ਹੈ, ਕਿੰਨਾ ਕੁ ਪਾ ਦੂ ਬਾਈ?
ਉਹ ਬੱਚੇ ਬੁੱਚੇ ਨੂੰ ਚੰਗਾ ਦੇਣਾ ਸੀ, ਬਾਹਲਾ ਕਿਤੇ ਮਿਲਿਆ ਨਹੀਂ ਚੱਟੂ।
ਆਹੋ, ਫਿਰ ਆਪ ਤੁਹਾਨੂੰ ਪਤਾ ਹੀ ਆ ਵੀ
ਹਾਂ ਹਾਂ ਜੀ।
ਕਿੰਨਾ ਕੁ ਪਾ ਦੂ ਜੀ ਬਾਈ ਆਈਡੀਆ ਜਿਹਾ?
ਵੇਖੋ ਜੀ, ਵੱਧ ਵੀ ਸਕਦੀ ਹੈ, ਇਹ ਤਾਂ ਖੁਰਾਕ ਦੇ ਸਾਰੇ ਹੈ।
ਖੁਰਾਕ ਦੇ ਸਾਰੇ ਆ ਵੀ ਵੱਧ ਵੀ ਸਕਦੀ ਆ।
ਹਾਂ ਜੀ ਹਾਂ ਜੀ, ਮੈਂ ਚੰਗੀ ਹੈ, ਕਿਸੇ ਪੱਖੋਂ ਉਹ ਨਹੀਂ।
ਤੇ ਵੇਚਣ ਵਾਲਾ ਭਾਅ ਇਹਦਾ ਬਈ ਮੰਗੀ ਚਾਹੇ ਜਿੰਨੇ ਮਰਜ਼ੀ ਆ, ਵੇਚਣ ਵਾਲਾ ਦੱਸੀ।
ਵੇਚਣਾ ਦੇ ਦਾਂ 1.90 ਦੀ।
1,90,000।
ਇੱਕ 90 ਦੀ
ਮਾਨਤਾਨ ਹੋ ਜੂ ਮੌਕੇ ਤੇ ਹੋਰ ਵੀ।
ਜਮਾ ਬਸ ਨਾ, ਸਹੀ ਸਹੀ ਦੱਸਤਾ, ਜਮਾ ਜਾਇਜ਼ ਹੈ।
ਸਹੀ ਸਹੀ ਆ, ਇਹ ਚੋਂ ਕੋਈ ਛੋਟ ਨਹੀਂ।
ਫੋਨ ਨੰਬਰ
ਹੈਂ, 9588 ਜੀ।
ਠੀਕ ਆ ਬਾਈ, ਇੱਕ ਵਾਰੀ ਹੋਰ ਬੋਲ ਦਿਓ।
19098। 9588 19098।
ਠੀਕ ਆ, ਫੋਨ ਨੰਬਰ ਆ ਜੀ।
ਠੀਕ ਹੈ ਜੀ, ਇੱਕ ਵਾਰੀ ਮੈਂ ਫੇਰ ਦਿਖਾ ਦਿਆਂ, ਮੋਬਾਈਲ ਨੰਬਰ ਦੱਸਤਾ ਬਾਈ ਨੇ, ਹੁਣ ਮੈਂ ਬਿਲਕੁਲ ਨੇੜੋਂ ਦਿਖਾ ਦਿਆਂ।
ਗੱਲ ਕਰ ਲਾ ਉਹਨਾਂ ਨਾਲ।
ਤੇ ਆਹ ਬੱਚਾ ਤੇ ਚੰਗੇ ਸੀਮਨ ਦੀ ਆ ਕੱਟੀ। ਤੇ ਆਹ ਲਓ ਜੀ, ਇੱਕ ਵਾਰੀ ਫੇਰ ਨੇੜੋਂ ਦਿਖਾ ਦੇ, ਕੇ ਦਿਖਾ ਦੇ। ਲਓ ਜੀ, ਅੱਜ ਮੌੜ ਮੰਡੀ ਤੇ ਆਏ ਆ ਤੇ ਦਿਖਾਉਂਦੇ ਆ ਫਿਰ ਤੁਹਾਨੂੰ ਮੱਝ ਵੀ ਕੀ ਰੇਟ ਤੇ ਕਿੰਨਾ ਦੁੱਧ ਹੈ ਇਹਦੇ ਥੱਲੇ। ਗੈਪ ਵਾਲਾ ਥਣ ਲੱਗਿਆ ਹੋਇਆ, ਦਿਖਾ ਦਿਆਂ ਇੱਕ ਵਾਰੀ ਤੇ ਤੋਰਾ ਤਾਰਾ ਕਰਾਉਂਦੇ ਆ ਚੈੱਕ ਦੂਰੋਂ। ਬਿਲਕੁਲ ਵਧੀਆ ਜ਼ਬਰਦਸਤ ਸਰੀਰ ਦੀ ਹੈ ਤੇ ਆਰਡਰ ਕੁਆਲਿਟੀ ਵੀ ਚੰਗੀ ਲੱਗੀ ਹੋਈ ਆ। ਮੋੜ ਲਿਆ ਸੱਜਣਾ, ਮੋੜ ਲਿਆ, ਮੋੜ ਲਿਆ, ਫਿਰ ਪੁੱਛਦੇ ਆ ਇਹਦੀ ਸਾਰੀ ਡਿਟੇਲ ਤੇ ਫੇਸ ਫੂਸ ਕਰੋ ਇੱਕ ਵਾਰੀ ਚੈੱਕ। ਕਿਵੇਂ ਸੂਆ ਵੀਰੇ ਇਹ?
ਦੂਜਾ ਸੂਆ
ਦੂਜੇ ਸੂਏ। ਤੇ ਕੀ ਰਿਕਾਰਡ ਦੁੱਧ ਦਾ ਇਹਦਾ?
ਪਹਿਲੇ ਸੂਏ ਦਿੱਤਾ 14 ਕਿਲੋ।
ਪਹਿਲੇ ਸੂਏ 14 ਲੀਟਰ ਦੁੱਧ ਕੱਢਿਆ। ਤੇ ਹੁਣ ਇਹਦੇ ਮਗਰ ਬੱਚਾ ਕੀ ਆ?
ਕੱਟੀ ਹੈ ਜੀ, ਕੱਲ ਸੂਈ ਹੈ।
ਕੱਲ ਸੂਈ ਆ, ਕੱਟੀ ਆ। ਹੁਣ ਤਾਂ ਫਿਰ ਕੀ ਕਹੀਏ ਵੀ ਕਿੰਨਾ ਹਨਾ?
ਨਹੀਂ, ਹੁਣ ਤਾਂ ਕੱਲ ਦੁਪਹਿਰੇ 2-3 ਕਿਲੋ ਬੌਲੀ ਕੱਢੀ ਹੈ ਜੀ, ਬੱਚੇ ਬੱਚੇ ਨਹੀਂ ਪਏ।
ਹਾਂ, ਅੱਛਾ, ਇਹ ਆਪਣੀ ਆਪ ਦੀ ਘਰੂ ਹੈ ਜਾਂ ਖਰੀਦੀ ਹੋਈ ਆ?
ਨਹੀਂ, ਆਪਣੀ ਖਰੀਦੀ ਹੋਈ ਹੈ ਜੀ।
ਠੰਡੀ ਸੀਲ ਕਿਵੇਂ ਆ?
ਜਮਾ ਸੀਲ ਠੰਡੀ ਨੂੰ ਆਹੀਂ ਬਾਈ, ਬੱਚਾ ਛੱਡਣ ਦੀ ਲੋੜ ਨਹੀਂ।
ਅੱਛਾ, ਬੱਚਾ ਛੱਡਣ ਦੀ ਲੋੜ ਨਹੀਂ, ਐਂ ਬਹਿ ਜਾਓ, ਠੰਡੀ ਸੀਲ ਹੈ।
ਕੋਈ ਆਈ।
ਠੀਕ ਹੈ। ਤੇਰੇ ਮੋਟੇ ਹਿਸਾਬ ਨਾਲ ਵੀ ਹੁਣ ਇਹ ਕਿੰਨਾ ਦੁੱਧ ਕੱਢੂ?
ਦੁੱਧ ਹੈ ਜੀ ਕਮ ਸੇ ਕਮ 18 ਕਿਲੋ ਦਊ।
18 ਲੀਟਰ ਦੇਊ।
ਹਾਂਜੀ ਹਾਂਜੀ।
ਤੇ ਮਗਰ ਉਹ ਮੂਹਰਲਾ ਬੱਚਾ ਇਹਦੇ ਉਹ ਸਾਹਮਣਾ।
ਹਾਂ, ਉਹ ਬੱਚਾ
ਠੀਕ ਹੈ। ਤੇ ਪਿੰਡ ਕਿਹੜਾ ਤੇਰਾ?
ਪਿੰਡ ਦਾਦੂ ਹੈ ਜੀ, ਕਾਲਿਆਂ ਵਾਲੀ ਮੰਡੀ ਕੋਲੇ, ਜ਼ਿਲ੍ਹਾ ਸਰਸਾ, ਹਰਿਆਣਾ।
ਦਾਦੂ, ਸਰਸਾ ਪੈਂਦਾ ਇੱਧਰ।
ਹਾਂਜੀ।
ਠੀਕ ਹੈ। ਤੇ ਕਿੰਨੇ ਦੀ ਸੇਲ ਕਰਨੀ ਆ ਹੁਣ?
ਮੁੱਲ ਤਾਂ 2.20 ਕਰਦੇ ਹਾਂ ਜੀ।
ਦੇਣ ਲੈਣ ਵਾਲੀ ਗੱਲ?
ਪੂਰੇ 2 ਲੱਖ ਦੀ ਦੇ ਦਾਂਗੇ।
ਪੂਰੇ 2 ਲੱਖ ਦੀ ਦੇ ਦੋਗੇ? ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 94674 93227।
ਹਾਂ, ਇੱਕ ਵਾਰੀ ਫਿਰ ਬੋਲੀ।
94674 93227।
ਹਾਂ, ਨਾਂ ਕੀ ਆਪਣਾ?
ਨਾਮ ਗੁਰਤੇਜ ਸਿੰਘ ਜੀ।
ਗੁਰਤੇਜ ਸਿੰਘ, ਠੀਕ ਹੈ। ਤੇ ਮੌਕੇ ਤੇ ਮਾਨਤਾਨ
ਕੋਈ ਗੱਲ ਨਹੀਂ, ਮੌਕੇ ਜਿਹੜਾ ਕੋਈ ਆਊਗਾ ਮਾਨਤਾਨ ਕਰਾਂਗੇ।
ਰੱਜ ਕੇ ਕਰਾਂਗੇ। ਠੀਕ ਹੈ। ਲਓ ਜੀ, ਇੱਕ ਵਾਰੀ ਫੇਰ ਦਿਖਾ ਦਿਓ। ਆ ਲਓ ਜੀ, ਇਹਨਾਂ ਵੀਰਾਂ ਦਾ ਨਾਂ ਮੌੜ ਫਾਰਮ ਹੈ। ਇਹ ਸਾਰੇ ਡੰਗਰ ਇਹਨਾਂ ਦੇ ਆ, ਇਹ 5-6 ਪਸ਼ੂ ਨੇ, ਚੰਗੀ ਕੁਆਲਿਟੀ ਦੇ ਡੰਗਰ ਹੁੰਦੇ ਇਹਨਾਂ ਕੋਲੇ। ਕਰਾਉਂਦੇ ਆ ਕੱਲੀ ਕੱਲੀ ਦੀ ਤੋਰ ਕੇ ਗੱਲ। ਤੇ ਆਇਆ ਸੱਜਣਾ ਫਿਰ ਦੱਸ ਦੇ। ਲੈ ਬਾਈ, ਕੱਲੀ ਕੱਲੀ ਤੋਰ ਕੇ ਕਰਾ ਦੇ ਚੈੱਕ ਇੱਕ ਵਾਰੀ। ਲੈ ਵੀ ਪਹਿਲੇ ਨੰਬਰ ਦੀ ਮੱਝ ਤੇ ਲਾਉਂਦੇ ਆ ਕੈਮਰਾ ਤੇ ਇਹਦੀ ਡਿਟੇਲ ਪੁੱਛਾਂਗੇ ਸਾਰੀ ਵੀ ਕਿੰਨੇ ਦੁੱਧ ਦੀ ਮਾਲਕ ਹੈ ਇਹ। ਆ ਲਓ ਜੀ। ਤੇ ਲੱਗਦੀ ਵੀ ਮੈਨੂੰ ਪਹਿਲੇ ਪਹਿਲੇ ਸੂਈ ਆ ਝੋਟੀ, ਹੈ ਨਾ? ਪਹਿਲੇ ਸੂਏ। ਆਰਡਰ ਕੁਆਲਿਟੀ ਕਰੋ ਚੈੱਕ। ਆ ਲਓ ਜੀ, ਮੋੜ ਲਿਆ, ਮੋੜ ਲਿਆ ਮਿੱਤਰਾ। ਤੇ ਚੰਗਾ, ਇੱਕ ਵਾਰੀ ਮੈਂ ਫੇਸ ਕੁਆਲਿਟੀ ਕਰੋ ਚੈੱਕ ਝੋਟੀ ਦੀ। ਪਹਿਲੇ ਨਹੀਂ, ਸੌਰੀ, ਦੂਜੇ ਸੂਏ ਸੂਈ ਹੋਈ ਆ ਇਹ ਕਹਿੰਦੇ। ਤੇ ਆ ਲਓ ਜੀ, ਤੇ ਗੈਪ ਵਾਲਾ ਥਣ ਲੱਗਿਆ ਹੋਇਆ ਤੇ ਚੰਗੀ ਆਰਡਰ ਕੁਆਲਿਟੀ ਹੈ ਤੇ ਦੁੱਧ ਵਾਲੀਆਂ ਨਾੜਾਂ ਵੀ ਬਣੀਆਂ ਹੋਈਆਂ। ਲੈ ਵੀ ਸੱਜਣਾ ਦੱਸ ਦੇ, ਕਿੰਨਾ ਦੁੱਧ ਹੈ ਇਹਦੇ ਥੱਲੇ?
12 ਕਿਲੋ ਦੁੱਧ ਆ ਬਈ।
12 ਲੀਟਰ ਦੁੱਧ।
ਹਾਂ ਬਈ।
ਤੇ ਬੱਚਾ ਮਗਰ ਕਿਹੜਾ?
ਬੱਚਾ ਮੂਰੇ ਖੜਾ।
ਉਹ ਹੈ ਕੱਟੀ ਹੈ, ਕੱਟੀ ਹੈ।
ਹਾਂ ਬਈ।
12 ਲੀਟਰ ਦੁੱਧ। ਤੇ ਸੇਲ ਕਿੰਨੇ ਦੀ ਕਰਨੀ ਹੁਣ, ਕੀ ਮੰਗਦਾ?
1,60,000 ਬਈ।
1,60,000। ਤੇ ਚਲੋ ਆਹ ਵਾਲੀ
ਤੋਰ ਦੇ ਬਈ ਇਸੇ।
ਅੱਗੇ 2 ਨੰਬਰ ਵਾਲੀ ਆ ਗਈ ਬਈ,
ਇਹ ਵੀ ਤੋਰ ਦੇ। ਇਹ 2 ਨੰਬਰ ਚ ਮੱਝ ਹੈ ਕਿਹੜੀ, ਇਹਨੂੰ ਵੀ ਤੋਰ ਦੇ।
ਇਹਨੂੰ ਵੀ ਤੁਰਦੀ ਨੂੰ ਕਰ ਲੈ ਚੱਕ।
ਤੇ ਦਿਖਾਉਂਦੇ ਆ ਫਿਰ ਇੱਕ ਵਾਰੀ ਤੋਰਾ ਤਾਰਾ ਕਰਾ ਕੇ ਇਹਦਾ।
ਲੇਵਾ ਲੂਵਾ ਇਹਦਾ ਵੀ ਬੜਾ ਚੰਗਾ ਮੱਝ ਝੋਟੀ ਦਾ,
ਇਹਦਾ ਵੀ ਚੰਗਾ ਬਣਿਆ ਹੋਇਆ ਆਰਡਰ ਆਰਡਰ ਖਰਮਾਲੀ ਦਾ।
ਨਵੇਂ ਅੰਗ ਦੇ ਵਿੱਚ ਝੋਟੀ ਆ ਬਾਈ।
ਆ ਲਓ ਜੀ,
ਦੇਖੋ ਫੇਸ ਫੂਸ ਕੁਆਲਿਟੀ ਦੀ ਸੋਹਣੀ ਆ ਤੇ ਬਾਡੀ ਬਣਤਰ ਦੀ ਵੀ
ਤੌਣ ਲੰਮੀ, ਪਤਲਾ ਪਿੰਡਾ ਤੇ ਗੈਪ ਵਾਲੇ ਚਾਰੇ ਥਣ। ਤੇ ਤੋਰਾ ਤਾਰਾ ਕਰੋ ਇੱਕ ਵਾਰੀ ਚੈੱਕ ਕਰਮਾਂ ਵਾਲੀ ਦਾ।
ਚੰਗੀ ਬਾਡੀ ਬਣਤਰ ਆ, ਸੋਹਣੀ ਫੇਸ ਕੁਆਲਿਟੀ ਆ ਤੇ
ਤੇ ਸੋਹਣੀ ਬਹੁਤ ਹੈਗੀ ਤੇ ਆਰਡਰ ਕੁਆਲਿਟੀ ਵੀ ਚੰਗੀ ਬਣੀ ਹੋਈ ਆ। ਫੇਸ ਕਰੋ ਇੱਕ ਵਾਰੀ ਕਰਮਾਂ ਵਾਲੀ ਦਾ ਚੈੱਕ। ਇਹ ਆ ਲਓ ਜੀ,
ਸਾਫ ਖਾਣਾ ਵਾਲੇ।
ਥਣਾ ਥੁਣਾ ਦੀ ਬੜੀ ਸਾਫ ਆ। ਇਹ ਕੀ ਰੇਟ ਚ ਆ ਮਿੱਤਰਾ?
ਇਹ 1,70,000 ਜੀ।
1,70,000। ਤੇ ਦੁੱਧ ਕਿੰਨਾ ਹੈਗਾ?
13 ਕਿਲੋ ਜੀ।
13 ਲੀਟਰ ਦੁੱਧ। ਸੂਏ ਕਿਵੇਂ ਹੋਊ?
ਸੂਏ ਹੋ ਜੀ ਦੂਜੇ ਜੀ।
ਦੂਜੇ ਹੋਊ। ਚਲੋ ਜੀ, ਆ ਤੀਜੇ ਨੰਬਰ ਵਾਲੀ ਮੱਝ ਵੀ ਦਿਖਾ ਦੇ ਤੋਰ ਕੇ ਮਿੱਤਰਾ।
ਰੇਟ ਇਹਦਾ ਬਾਈ 170।
ਹਾਂ ਜੀ, 1 ਲੱਖ।
ਰੇਟ 170।
ਬੱਚਾ ਕੀ ਸੀ ਇਹਦੇ ਮਗਰ? ਉਹ
ਮਗਰ ਕੱਟਾ ਹੈ, ਕੱਟਾ
ਮਗਰ ਕੱਟਾ ਜੀ।
ਬੱਚਾ ਮਗਰ ਕੱਟਾ।
ਹੀ ਆ। ਲਓ ਜੀ, ਆ ਤੀਜੇ ਨੰਬਰ ਦੀ ਮੱਝ ਹੈ। ਤੇ ਵੀ ਇਹਦਾ ਵੀ ਕਰਦੇ ਤੋਰਾ ਮਿੱਤਰਾ ਚੈੱਕ ਥੋੜਾ ਜਿਹਾ ਤੇ ਕਰਵਾ ਦਈਏ ਫਿਰ। ਇਹਦੇ ਥੱਲੇ ਵੀ ਕਰਮ ਵਾਲੀ ਥੱਲੇ ਆਰਡਰ ਚੰਗਾ ਲੱਗਿਆ ਹੋਇਆ। ਤੋਰਦੇ ਤੋਰਦੇ ਲੰਮੀ ਤੋਰ ਦੇ। ਆ ਲਓ ਜੀ, ਕਰੋ ਚੈੱਕ।
ਚੰਗੀ ਪਲੀ ਹੋਈ ਹੈਗੀ ਤੇ ਥਣ ਥੁਣ ਵੀ ਚੰਗੇ ਨੇ ਤੇ ਆਰਡਰ ਵੀ ਚੰਗਾ ਬਣਿਆ ਹੋਇਆ। ਤੇ ਫੇਸ ਵੀ ਕਰ ਲਓ ਇੱਕ ਵਾਰੀ ਚੈੱਕ ਕਰਮ ਵਾਲੀ ਦਾ। ਆ ਲਓ ਜੀ, ਪਤਲਾ ਪਿੰਡਾ, ਪਿੰਡੇ ਤੇ ਨਾੜਾਂ ਦੇਖੋ ਸਾਰੀਆਂ, ਪਤਲਾ ਪਿੰਡਾ, ਪਿੰਡੇ ਤੇ ਨਾੜਾਂ ਬਣੀਆਂ ਹੋਈਆਂ। ਤੇ ਇੱਕ ਵਾਰੀ ਆਰਡਰ ਕਰ ਲਓ ਚੈੱਕ। ਤੇ ਇਹ ਕੀ ਰੇਟ ਚ ਆ ਬਾਈ?
1,85,000 ਜੀ।
1,85,000 ਰੁਪਏ ਰੇਟ ਹੈ। ਮਗਰ ਇਹ ਵੀ ਇਹਦੇ ਵੀ ਕੱਟਾ ਹੈ।
ਜੀ।
ਅੱਛਾ, ਤੇ ਦੁੱਧ ਕਿੰਨਾ ਲੀਟਰ ਹੈ?
ਦੁੱਧ ਹੈਗਾ ਜੀ 16 ਕਿਲੋ ਤਿਆਰ ਹੈ ਜੀ ਕੱਢਿਆ ਵਾਲਾ।
16 ਲੀਟਰ ਤਿਆਰ ਹੈ। ਤੇ ਰੇਟ ਕਿੰਨਾ ਚਾਹੀਦਾ?
1,85,000 ਜੀ।
1,85।
ਹਾਂਜੀ।
ਤੇ ਠੀਕ ਹੈ। ਤੇ ਆ ਬਾਈ ਚੱਲ ਚੌਥੇ ਨੰਬਰ ਦੀ ਮੱਝ ਵੀ ਤੋਰਦੇ ਹੁਣ ਫਿਰ ਇਕੱਠੀਆਂ ਤਾਂ ਤੁਹਾਨੂੰ ਮੋਬਾਈਲ ਨੰਬਰ ਲੈ ਕੇ ਦੇ ਦੂੰਗਾ ਜਿਹੜੇ ਭਰਾ ਨੇ ਖਰੀਦਣੀ ਹੈ। ਤੇ ਇਹ ਵੀਡੀਓ ਦੇਖਣੀ ਜਾਣਕਾਰੀ ਵਾਸਤੇ ਵੀ ਚੰਗੀ ਹੁੰਦੀ ਆ। ਦੇਖੋ ਪਤਲੀ ਬੂਥ ਤੇ ਪਤਲਾ ਪਿੰਡਾ। ਆ ਲਓ ਜੀ, ਫੇਸ ਕਰੋ ਕਰਮਾਂ ਵਾਲੀ ਦਾ ਚੈੱਕ। ਤੇ ਇਹਦੇ ਵੀ ਆਰਡਰ ਆਰਡਰ ਚੰਗਾ ਲੱਗਿਆ ਹੋਇਆ। ਤੇ ਇਹ ਵੀ ਪੁੱਛਾਂਗੇ ਵੀ ਕਿੰਨੇ ਸੂਏ ਚ ਹੈ ਤੇ ਕਿੰਨਾ ਦੁੱਧ ਹੈ। ਆ ਲਓ ਜੀ, ਬਹੁਤ ਵਧੀਆ ਜ਼ਬਰਦਸਤ ਸਰੀਰ ਹੈ ਜੀ ਮੱਝ ਦਾ ਬਣਿਆ ਹੋਇਆ। ਹਾਂ ਵੀ ਮਿੱਤਰਾ, ਇਹ ਵੀ ਦੱਸ, ਆ ਜਾ ਇੱਧਰ ਸਾਹਮਣੇ ਹੋ ਕੇ ਦੱਸ ਦੇ।
2 ਲੱਖ ਰੁਪਏ ਜੀ ਇਹਦਾ ਜੀ।
ਦੁੱਧ ਕਿੰਨਾ?
ਸੂਆ ਕਿਹੜਾ ਸੂਈ ਆ ਬਈ ਇਸ ਵਾਰ?
ਸੂਆ ਦੂਜਾ ਜੀ।
ਦੂਜਾ ਸੂਆ ਸੂਈ ਆ, ਕਿੰਨੇ ਦਿਨਾਂ ਦੀ?
ਹਾਂਜੀ। ਆਹ ਪਹਿਲਣਾ ਜੀ।
ਪਹਿਲਾਂ ਨਾ ਇਹ ਤਾਂ
ਹਾਂਜੀ ਹਾਂਜੀ।
ਪਹਿਲਾ
ਇਹਦਾ ਪਹਿਲਾਂ ਨਾ,
ਛੇ ਦੰਦ ਜੀ।
ਸੂਆ ਸੂਈ ਆ, ਕਿੰਨੇ ਦਿਨਾਂ ਦੀ?
ਹੋ ਗਏ ਹੁਣੇ 15-20 ਦਿਨ। 15-20 ਦਿਨ ਹੋ ਗਏ ਸੂਈ ਨੂੰ ਜੀ।
15-20 ਦਿਨ। ਬੱਚਾ ਕੀ ਦਿੱਤਾ ਬਾਈ?
ਇਹਦੇ ਮਗਰ ਵੀ ਕੱਟਾ ਹੀ ਹੈ।
ਬੱਚਾ ਮਗਰ ਕੱਟਾ ਤੇ 15-20 ਦਿਨ ਸੂਈ ਨੂੰ ਹੋ ਗਏ।
ਹਾਂ ਜੀ।
15-20 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ?
15 ਕਿਲੋ ਤਿਆਰ ਹੈ ਜੀ।
15 ਕਿਲੋ ਪੂਰਾ ਤਸੱਲੀ ਵਾਲਾ, ਦੋ ਡੰਗ ਚਾਰ ਡੰਗ ਡੱਬੇ ਮਰਵਾ ਦਾਂਗੇ।
ਹਾਂਜੀ। ਜਮਾ ਜੀ। ਹਾਂ ਜੀ।
ਤੇ ਚਵਾਈ ਚੁਬੀ ਦੀ ਚੰਗੀ ਆ, ਪੋਲੀ ਆ ਪੂਰੀ ਤੇ ਜਾਇਜ਼ ਆ ਭਾਅ ਇਹਦਾ ਵੇਚਣ ਵਾਲਾ।
ਜਮਾ ਜਮਾ ਜੀ। ਵੇਚਣ ਵਾਲਾ ਜਿਹੜਾ ਵੀਡੀਓ ਦੇਖ ਕੇ ਉਹ ਮਾਨਤਾਨ ਕਰ ਦਾਂਗੇ ਜੀ।
ਠੀਕ ਆ, ਮੁੱਲ ਹੈ ਕੀ ਆ ਬਾਈ?
ਮੁੱਲ 2 ਲੱਖ ਜੀ।
2 ਲੱਖ, ਮਾਨਤਾਨ ਵਿੱਚੋਂ ਖੁੱਲਾ ਹੋ ਜੂ।
ਹਾਂ ਜੀ।
ਤੇ ਮੋਬਾਈਲ ਨੰਬਰ
ਮੋਬਾਈਲ ਨੰਬਰ 79730 76520।
ਤੇ ਇੱਕ ਹੋਰ ਨੰਬਰ ਦੇ ਦੇ ਤੇਰੇ ਭਾਪੇ ਦਾ।
83607 38157 ਜੀ।
ਹਾਂ, ਇਹ ਤੁਹਾਡਾ ਨੌਰਾ ਕਿੱਥੇ ਹੈ?
ਤੇ ਸਾਡਾ ਜਦੋਂ ਆਪਾਂ ਓਵਰ ਬ੍ਰਿਜ ਉਤਰਾਂਗੇ ਜੀ, ਸੂਏ ਦੇ ਨਾਲ ਕੱਸੀ ਕੱਸੀ ਜਾ ਕੇ ਜੀ, ਪਸ਼ੂਆਂ ਦਾ ਛੱਪਰ ਪਾਇਆ ਹੋਇਆ ਜੀ।
ਹਾਂ ਹਾਂ, ਮੌੜ ਮੰਡੀ,
ਹਾਂ ਨਾ ਮੌੜ ਖੁਰਦ ਜੀ,
ਮੋੜ
ਮੌੜ ਖੁਰਦ ਚ।
ਜਦੋਂ ਆ ਓਵਰ ਬ੍ਰਿਜ ਉਤਰਾਂਗੇ ਜੀ ਆਪਾਂ।
ਅੱਛਾ, ਇਹ ਕਿਹੜੀ ਤਲਵੰਡੀ ਨੂੰ ਸੜਕ ਜਾਂਦੀ ਹੈ, ਇਹਦੇ ਉੱਪਰ ਬਣਿਆ ਹੋਇਆ ਹੈ ਛੋਟੇ ਪਿੰਡ ਮੌੜ ਖੁਰਦ।
ਹਾਂਜੀ ਹਾਂਜੀ ਹਾਂਜੀ। ਛੋਟੇ ਮੌੜਾ ਪਿੰਡ ਜੀ, ਮੌੜ ਖੁਰਦ। ਹਾਂਜੀ।
ਠੀਕ ਹੈ। ਤੇ ਇੱਕ ਵਾਰੀ ਤੁਹਾਡਾ ਨਾਂ ਕੀ ਪੈਂਦਾ, ਕੀ ਨਾਂ ਤੇ?
ਪਾਲ ਕੇ ਜੀ, ਪਾਲ।
ਪਾਲ ਕੇ।
ਹਾਂ ਜੀ, ਪਾਲ।
ਅੱਛਾ, ਤੇ ਚੰਗੇ ਡੰਗਰ ਰੱਖਦੇ ਹੋ?
ਹਾਂਜੀ
ਠੀਕ ਹੈ। ਜੇ ਕੋਈ ਦੂਰੋਂ ਨੇੜਿਓਂ ਆਵੇ, ਰਾਤ ਦਾ ਪ੍ਰਬੰਧ ਆ, ਭਾਵੇਂ ਇੱਕ ਡੰਗ ਜੋਵੇ ਦੋ ਦੋਵੇ, ਤਸੱਲੀ ਕਰਕੇ ਲਿਜਾਵੇ।
ਹਾਂਜੀ ਹਾਂਜੀ ਹਾਂਜੀ। ਜਮਾ ਜੀ।
ਠੀਕ ਹੈ। ਮੋਬਾਈਲ ਇੱਕ ਵਾਰੀ ਫੇਰ ਬੋਲ ਦੇ।
83607 ਜੀ, 38157 ਜੀ।
ਠੀਕ ਹੈ। ਲਓ ਵੀ, ਕਰਮ ਵਾਲੀਆਂ ਦੇ ਚੰਗੇ ਆਰਡਰ ਬਣੇ ਹੋਏ ਨੇਗੇ, ਜ਼ਬਰਦਸਤ ਡੰਗਰ ਨੇ ਸਾਰੇ।
ਕੱਟੀ ਸੀ ਬਈ ਇੱਕ ਹੋਰ।
ਹਾਂ, ਤੇ ਇੱਕ ਇਹਨਾਂ ਵੀਰਾਂ ਕੋਲੇ ਵੀ ਆ ਝੋਟੀ ਆ, ਇਹ ਵੀ ਤੋਰ ਦੇ।
ਤੋਰ ਦੇ ਬਈ ਇਸੇ।
ਇਹ ਛੇਵਾਂ ਨਾਗਾ ਹੈ, ਪੰਜਵਾਂ ਨਾਗਾ। ਲਓ ਜੀ, ਇਹਦੇ ਮਗਰ ਵੀ ਕੱਟਾ ਹੈ। ਅੱਜ ਐਤਕੀ ਕੀ ਹੋਇਆ ਇਹਨਾਂ ਨੂੰ ਸਾਰੀਆਂ ਕੱਟੀ ਦਿੰਦੀਆਂ?
ਤੇ ਇਹ ਵੀ ਮੌੜਾਂ ਵਾਲਿਆਂ ਕੋਲ ਹੀ ਆ। ਆ ਲਓ ਜੀ, ਇਹ ਵੀ ਪਹਿਲਣ ਹੈ ਝੋਟੀ ਤੇ ਸਿੰਗ ਸੁੰਗ ਬੜੇ ਕੁੰਡੇ ਨੇ। ਆ ਲਓ ਜੀ, ਕਰੋ ਚੈੱਕ ਇੱਕ ਵਾਰੀ। ਇਹੋ ਜਿਹਾ ਮਾਲ ਲਿਆਉਂਦਾ ਕਰਮ ਵਾਲਿਆਂ ਕਿੱਥੋਂ ਐ?
ਹਰਿਆਣੇ ਚੋਂ ਜੀ।
ਹਰਿਆਣੇ ਚੋਂ?
ਹਾਂਜੀ।
ਸਾਰਿਆਂ ਦੇ ਸਰੀਰ ਝੋਟੀ ਦੇ ਪਤਲੇ ਪਿੰਡੇ ਤੇ ਚੰਗੇ ਆਰਡਰ ਊਡਰ ਬਣੇ ਹੋਏ ਨੇ। ਤੇ ਡੰਗਰ ਖਰੀਦਣਾ, ਇਹ ਝੋਟੀ ਮੈਂ ਦਿਖਾ ਦਿਆਂ ਤੁਹਾਨੂੰ ਵੀ ਕੁੰਡੀ ਦੇਖੋ ਵੀ ਕਿੰਨੀ ਹੈ। ਇਹ ਆ ਲੈ, ਕਹਿੰਦੇ ਨਾ ਰੁਪਈਆ ਨਹੀਂ ਲੰਘਦਾ, ਉਹੀ ਗੱਲ ਹੈ। ਇਹਦੇ ਮੈਮਰੀ ਕੱਟਾ ਤੇ ਸੋਹਣੇ ਡੰਗਰ ਰੱਖਦਾ ਬਾਈ। ਜਿਹੜੇ ਵੀਰ ਨੇ ਡੰਗਰ ਖਰੀਦਣਾ ਕੋਈ ਚੋ ਕੇ ਤੇ ਟਰਾਂਸਪੋਰਟ ਖਰਚ ਦਾ ਪ੍ਰਬੰਧ ਵੀ ਬਾਈਆਂ ਕੋਲੇ ਹੈਗਾ। ਤੇ ਚਲੋ ਜੀ, 2 ਮਹੀਨਿਆਂ ਦੀ ਗੱਭਣ।
ਉਹਨਾਂ ਤੋਂ ਲਈ ਆ, ਚੈੱਕ ਕਰਾਉਣੀ ਸੀ।
ਅੱਛਾ, ਫਿਰ ਡਾਕਟਰ ਤੋਂ ਚੈੱਕ ਕਰਵਾ ਲਓ।
ਕਰਾਉਣੇ ਆ।
ਇਹ ਕਾਟੂ ਚ ਵਿਕ ਗਈ ਪਹਿਲਾਂ?
ਹੁਣ ਦੇਖ ਲੈ ਜੀ, ਵਿਕੀ ਹੋਈ ਆ। ਅੱਛਾ। ਇਹਨੂੰ ਤੋਂ ਲੈਤੀ ਆ।
ਕਿੰਨੇ ਦੀ?
ਇਹ ਲਈ ਆ 2.80 ਦੀ।
2 ਘੱਟ 80। ਬਾਈ ਕਹਿੰਦਾ ਚੈੱਕ ਕਰ ਲਈਏ। 2 ਘੱਟ 80 ਦੀ ਕਾਟੂ ਚ ਵਿਕੀ ਹੋਈ ਮੱਝ ਆ ਇਹ। ਤੇ ਜਿਹੜੀ ਇਹਦੀ ਕੁਛ ਧਾਰਾ ਮਾਰਦਾ, ਓ ਹੋ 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 ਹੋ, ਚੋਰ ਦੇ ਪਰੇ ਸਾਧ ਕੁੱਟਿਆ ਗਿਆ, ਡਾਂਗ ਹੀ ਬਾਹਲੀ ਭੈੜੀ ਵੱਜ ਗਈ ਉਹਦੇ ਗੁੱਟ ਤੇ। ਕੋਈ ਨਹੀਂ, ਪਸ਼ੂਆਂ ਦੀ ਮੰਡੀ ਚ ਆਈ ਹੁੰਦਾ। ਇਹ ਮੱਝ ਕਿਹੜੀ ਕੈਮਰੇ ਤੇ ਹੈ? ਇਹ 2 ਘੱਟ 80 ਦੀ ਆ ਬਾਈ ਕਹਿੰਦਾ। ਇਹ 2-2.5 ਮਹੀਨਿਆਂ ਦੀ ਗੱਭਣ ਵੀ ਹੈ ਤੇ ਦੁੱਧ ਵੀ ਹੈਗਾ, ਇਹਨੂੰ ਚੋਂਦੇ ਸੀਗੇ ਹੁਣ। ਤੇ ਹੋਰ ਦਿਖਾਉਣਾ ਗਾ ਕਿੰਨੇ ਜ਼ਬਰਦਸਤ ਡੰਗਰ ਨੇ, ਕਿਉਂ ਵਿਕਦੇ ਆ ਇਹ, ਕੀ ਕਾਰਨ ਹੈ, ਇਹਦੀ ਸਾਰੀ ਵਜ੍ਹਾ ਸਮਝਾਂਗੇ। ਜ਼ਿਆਦੇ ਪਸ਼ੂ ਘਰਾਂ 'ਚ ਬੰਨਣ ਕਰਕੇ ਇਹ ਕੰਮ ਹੁੰਦਾ। ਸਾਰੇ ਜ਼ਬਰਦਸਤ ਡੰਗਰ ਨੇ ਕੋਈ। ਤੇ ਆਹ ਮੱਝ ਦੇਖੋ ਜਿੰਨਾ ਸਿਰਾ ਜੀ, ਥੱਲੇ ਦੁੱਧ ਵੀ ਹੈ ਤੇ ਇਹਦਾ ਸਰੀਰ ਵੀ ਜਿੰਨਾ ਜ਼ਬਰਦਸਤ ਆ ਮੱਝ ਦਾ। ਸਾਰੀ ਤੀਜੇ ਚੌਥੇ ਸੂਏ ਮੱਝ ਹੈ, ਕਾਟੂ 'ਚ ਚਲੀ ਗਈ, ਕੋਈ ਤਥਾ ਨਹੀਂ। ਤੇ ਇਹ ਆ ਅਵਸਰ ਝੋਟੀ ਹੈ, ਕਿੰਨੀ ਸੁਨੱਖੀ ਅਫਸਰ ਝੋਟੀ ਆ ਇਹ, ਤੇ ਪੂਰੀ ਫੁੱਲ ਪਲੀ ਹੋਈ। ਤੇ ਆ ਵੀ ਆ ਦੇਖੋ, ਇਹ ਵੀ ਅਫਸਰ ਝੋਟੀ ਹੈ। ਤੇ ਆ ਮੱਝ ਦੇ ਦੁੱਧ ਵਾਲੀਆਂ ਨਾੜਾਂ ਵੀ ਬਣੀਆਂ ਲੇਵੇ ਤੇ, ਦਿਖਾ ਦਿਆਂ ਮੈਂ ਤੁਹਾਨੂੰ। ਆ ਲੈ, ਇਹ ਵੀ ਕਾਟੂ ਚ ਗਈ ਕਰਮਾਂ ਵਾਲੀ। ਉਧਰ ਹੋਰ ਵੀ ਦਿਖਾਉਣਾ ਚੰਗੇ ਚੰਗੇ। ਆ ਦੇਖ ਕਿੰਨੀ ਸੁਨੱਖੀ ਕੱਟੀ। ਤੇ ਇੱਧਰ ਵੀ ਅਫਸਰ ਝੋਟੀ ਹੈ, ਇਹ ਆ ਵਾਲੀ। ਇੱਧਰ ਇੱਕ ਹੋਰ ਦਿਖਾਉਣਾ, ਇਹ ਸਾਈਡ ਜੀ ਤੇ ਖੜੀਆਂ ਨੇਗੀਆਂ, ਇਹਦੇ ਵਿੱਚ ਕਿੰਨੀ ਜ਼ਬਰਦਸਤ ਮੱਝ ਖੜੀ ਹੈ। ਇਹ ਆ ਲਓ, ਥੱਲੇ ਦੁੱਧ ਦਿਖਾਵਾਂ ਥਣਾਂ ਤੋਂ। ਆ ਦੇਖੋ ਜੀ, ਕੀ ਦੱਸਾਂ ਇਸ ਮੈਸ ਨੂੰ ਫੰਡਰ ਨਿਕਲ ਗਈ। ਲਓ ਜੀ, ਫੰਡਰ ਨਿਕਲ ਗਈ।
ਫੰਡਰ ਕਿਹੜਾ ਵੇਚ ਕੇ ਜਾਂਦਾ ਯਾਰ।
ਹੂੰ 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 ਫੰਡਰ ਵੀਡੀਓ ਬਣਾਉਣਾ। ਅੱਛਾ, ਕਿ ਕਿੰਨੇ ਸਾਲਾਂ ਦੀ ਹੋ ਗਈ ਇਹ? ਕਿਆ ਚੱਕਰ ਕੀ ਹੈ? ਚੱਕਰ ਦੱਸ, ਚੱਕਰ ਦੱਸ ਫਿਰ। ਹੁਣ ਤਾਂ ਕਹਿੰਦਾ ਸੀ ਮੈਂ ਪਾਲਣ ਵਾਲਿਆਂ ਨੂੰ ਦਊਂਗਾ। ਤੂੰ ਸਾਈਡ ਤੇ ਆ, ਤੂੰ ਸਾਈਡ ਤੇ ਆ, ਤੂੰ ਵਿੱਚ ਨਹੀਂ ਆਉਂਦਾ। ਅੱਛਾ, ਠੀਕ ਹੈ। ਡਰਦਾ ਕਾਹਨੂੰ?